ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕਿਹਾ, ਕਹਿੰਦੇ ਭਾਈ ਗਿਆਨ ਨਾਲ ਵੀ ਰੱਬ ਨਹੀਂ ਮਿਲਦਾ। ਗਿਆਨ ਦੇ ਗ੍ਰੰਥ ਹੋ ਸਕਦੇ ਨੇ, ਉਹ ਰੱਬ ਤੱਕ ਪਹੁੰਚਣ ਦਾ ਸਾਧਨ ਬਣ ਸਕਦੇ ਨੇ, ਪਰ ਗਿਆਨ ਰੱਬ ਨਾਲ ਨਹੀਂ ਮਿਲਾ ਸਕਦਾ। ਫਿਰ ਮਹਾਰਾਜ ਇੰਨੇ ਤੀਰਥ ਦੁਨੀਆ ਵਿੱਚ ਬਣੇ ਹੋਏ ਨੇ, ਲੋਕ ਤੀਰਥਾਂ ਤੇ ਜਾਂਦੇ ਨੇ, ਇਸ਼ਨਾਨ ਪਾਨ ਕਰਦੇ ਨੇ, ਪੁੰਨ ਦਾਨ ਕਰਦੇ ਨੇ, ਇਹ ਤਾਂ ਤਰੀਕਾ ਹੋਏਗਾ ਰੱਬ ਨੂੰ ਮਿਲਣ ਦਾ। ਤਾਂ ਕਲਗੀਧਰ ਪਾਤਸ਼ਾਹ ਨੇ ਦੁਨੀਆ ਨੂੰ ਇੱਕ ਵਾਰ ਹੈਰਾਨ ਕਰ ਦਿੱਤਾ ਇਹ ਗੱਲ ਕਹਿ ਕੇ, ਭਾਈ ਦੁਨੀਆ ਦੇ ਲੋਕੋ, ਤੀਰਥਾਂ ਤੇ ਨਹਾਉਣ ਨਾਲ, ਪੁੰਨ ਦਾਨ ਕਰਨ ਨਾਲ ਵੀ ਨਹੀਂ ਰੱਬ ਮਿਲਦਾ। ਤੀਰਥ ਸਾਧਨ ਹੋ ਸਕਦਾ ਪਰਮਾਤਮਾ ਤੱਕ ਪਹੁੰਚਣ ਲਈ, ਤੀਰਥ ਤੁਹਾਡੇ ਅੰਦਰ ਭਾਉ ਪ੍ਰੇਮ ਪੈਦਾ ਕਰਨ ਵਾਸਤੇ ਸਾਧਨ ਹੋ ਸਕਦਾ ਹੈ, ਪਰ ਅਕਾਲ ਪੁਰਖ ਰੱਬ ਦਾ ਮਿਲਾਪ ਨਾ ਤੀਰਥਾਂ ਤੇ, ਨਾ ਕਿਸੇ ਗ੍ਰੰਥ ਦੇ ਗਿਆਨ ਨਾਲ, ਨਾ ਕਿਸੇ ਜੁਗਤ ਤੇ ਧਿਆਨ ਨਾਲ ਫਿਰ ਕਿਵੇਂ ਮਿਲਦਾ? ਸਵਈਆ ਤੁਹਾਨੂੰ ਯਾਦ ਹੈ, ਉਹਦੇ ਵਿੱਚ ਮਹਾਰਾਜ ਨੇ ਕਿਹਾ ਨਾ ਰੱਬ ਗਿਆਨੀਆਂ ਨੂੰ ਮਿਲਦਾ, ਨਾ ਧਿਆਨੀਆਂ ਨੂੰ ਮਿਲਦਾ, ਨਾ ਇਸ਼ਨਾਨੀਆਂ ਨੂੰ ਮਿਲਦਾ। ਮਹਾਰਾਜ ਫਿਰ ਕਿਹਨਾਂ ਨੂੰ ਮਿਲਦਾ? ਸਤਿਗੁਰਾਂ ਕਿਹਾ ਭਾਈ ਜਿਨ੍ਹਾਂ ਦੇ ਅੰਦਰ ਪ੍ਰੇਮ ਪੈਦਾ ਹੋ ਗਿਆ ਰੱਬ ਉਹਨਾਂ ਨੂੰ ਮਿਲਦਾ। ਹਜ਼ੂਰ ਕਹਿੰਦੇ ਕਹਾ ਭਇਓ, ਕੀ ਹੋਇਆ ਬਈ? ਜਦੋਂ ਇਹਨੂੰ ਪੜ੍ਹੋਗੇ ਤਾਂ ਇਹ ਨਿਤਨੇਮ ਬਿਨਾਂ ਬਿੰਦੀ ਤੋਂ ਤੁਸੀਂ ਪੜ੍ਹਨਾ ਅੱਖਰ, ਕਹਾ ਨਹੀਂ ਕਹਿਣਾ, ਫਿਰ ਹਿੰਦੀ ਦਾ ਸ਼ਬਦ ਹੋ ਜਾਏਗਾ ਕਿੱਥੇ। ਤਾਂ ਜਦੋਂ ਕਿਹਾ ਕਹਾ, ਕੀ ਹੋਇਆ ਬਈ, ਫਿਰ ਉਹਨੂੰ ਮਹਾਰਾਜ ਕਹਿੰਦੇ ਕਹਾ ਭਇਓ, ਕੀ ਹੋ ਗਿਆ ਬਈ? ਜੋ ਦੋ ਲੋਚਨ ਮੂੰਦ ਕੇ, ਜੇ ਤੂੰ ਦੋਏ ਅੱਖਾਂ ਬੰਦ ਕਰਕੇ ਘੰਟਿਆਂ ਬੱਧੀ ਧਿਆਨ ਲਾ ਲੈਂਦਾ, ਉਹ ਤਾਂ ਬੱਗਲੇ ਵੀ ਲਾ ਲੈਂਦੇ ਨੇ ਨਹਿਰਾਂ ਦੇ ਕੰਢੇ, ਉਹ ਤਾਂ ਤੀਰਥੋਂ ਤੇ ਬੱਗਲਾ ਵੀ ਇੱਕ ਲੱਤ ਉੱਤੇ ਖੜਾ ਰਹਿੰਦਾ। ਕਹਾ ਭਇਓ ਜੋ ਦੋ ਲੋਚਨ ਮੂੰਦ ਕੇ, ਬੈਠ ਰਹਿਓ ਬਕ ਧਿਆਨ ਲਗਾਇਓ। ਪੜੋ ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰ ਲੋਕ ਗਵਾਇਓ। ਵਾਸ ਕੀਓ ਬਖਿਆਨ ਸੋ ਬੈਠ ਕੇ। ਕਹਿੰਦੇ ਇੰਨਾ ਗਿਆਨ ਹੋਵੇ ਸਾਰੀ ਉਮਰ ਕਥਾ ਕਰੀ ਜਾਓ। ਵਾਸ ਕੀਓ ਬਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਵਿਤਾਇਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਿਉਂਕਿ ਗੋਬਿੰਦ ਭਾਉ ਭਗਤ ਦਾ ਭੁੱਖਾ, ਰੱਬ ਨੂੰ ਭੁੱਖ ਸਿਰਫ ਪ੍ਰੇਮ ਦੀ ਹੈ। ਕਹੋ ਸਾਰੇ ਪਿਆਰ ਨਾਲ, ਵਾਸ ਕੀਓ ਵਖਿਆਨ ਸੁ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਤਾਇਓ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਗੱਜ ਕੇ ਪੜਿਆ ਕਰੋ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਹੁਣ ਪ੍ਰੇਮ ਦੇ ਅਰਥ ਸਮਝੋ। ਪ੍ਰੇਮ ਕੀ ਹੈ?
ਸਤਿਗੁਰਾਂ ਕਿਹਾ, ਪ੍ਰੇਮ ਉਹ ਹੈ ਭਾਈ ਜਿਹਦੇ ਵਿੱਚ ਕਿਸੇ ਚੀਜ਼ ਦੀ ਇੱਛਾ ਜਾਂ ਲਾਲਚ ਨਾ ਹੋਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਬਚਨ ਕਿਹਾ, ਜੇ ਕਿਸੇ ਰਿਸ਼ਤੇ ਵਿੱਚ ਸਵਾਰਥ ਹੈ ਕੋਈ, ਉਹ ਪ੍ਰੇਮ ਨਹੀਂ ਹੋ ਸਕਦਾ। ਜੇ ਕਿਸੇ ਰਿਸ਼ਤੇ ਵਿੱਚ ਕੋਈ ਇੱਛਾ ਹੈ ਤਾਂ ਉਹ ਪ੍ਰੇਮ ਹੋ ਨਹੀਂ ਸਕਦਾ। ਜੇ ਕਿਸੇ ਰਿਸ਼ਤੇ ਵਿੱਚ ਕੋਈ ਲਾਲਚ ਹੈ ਕਿ ਇਹਦੇ ਕੋਲੋਂ ਮੇਰਾ ਆਹ ਲੋੜ ਪੂਰੀ ਹੋਏਗੀ, ਉਹਨੂੰ ਪ੍ਰੇਮ ਨਹੀਂ ਤੁਸੀਂ ਕਹਿ ਸਕਦੇ। ਬਾਬਾ ਫਰੀਦ ਸਾਹਿਬ ਨੇ ਇੱਥੋਂ ਤੱਕ ਕਿਹਾ, ਕਹਿੰਦੇ ਭਾਈ ਕੱਖਾਂ ਦੀ ਛੰਨ ਪਈ ਹੋਵੇ, ਕਹਿੰਦੇ ਮੀਂਹ ਲੱਗ ਜਾਏ ਮੋਲੇ ਧਾਰ, ਉਹ ਜਿਹੜੀ ਛੰਨ ਪਈ ਹੋਈ ਹੈ ਉਹ ਤੁਹਾਨੂੰ ਧੁੱਪ ਤੋਂ ਬਚਾ ਸਕਦੀ ਹੈ। ਉਹ ਜਿਹੜੀ ਛੰਨ ਪਈ ਹੋਈ ਹੈ ਉਹ ਤੁਹਾਨੂੰ ਥੋੜੀ ਬਹੁਤੀ ਮੀਂਹ ਬਾਰਿਸ਼ ਤੋਂ ਬਚਾ ਸਕਦੀ ਹੈ। ਪਰ ਜੇ ਮੋਲੇ ਧਾਰ ਵਰਖਾ ਪਵੇ ਫਿਰ ਤਾਂ ਉਹਨੇ ਚੋ ਪੈਣਾ, ਫਿਰ ਤਾਂ ਉਹਦੇ ਥੱਲੇ ਤੁਸੀਂ ਸਹੀ ਨਹੀਂ ਰਹਿ ਸਕੋਗੇ, ਉਹ ਤੁਹਾਨੂੰ ਬਚਾ ਨਹੀਂ ਸਕੇਗਾ। ਏਦਾਂ ਸਾਧ ਸੰਗਤ ਬਾਹਰੀ ਤੌਰ ਤੇ ਜਿਹੜਾ ਮਾੜਾ ਮੋਟਾ ਰਿਸ਼ਤਾ ਕੋਈ ਪ੍ਰੇਮ ਦਾ ਚੱਲ ਰਿਹਾ ਹੈ, ਉਹ ਸਾਨੂੰ ਥੋੜੀ ਬਹੁਤੀ ਤਪਸ਼ ਦੁੱਖਾਂ ਤੋਂ ਬਚਾ ਸਕਦਾ ਹੈ, ਥੋੜੀ ਬਹੁਤੀ ਇੱਛਾ ਵੀ ਪੂਰੀ ਹੋ ਸਕਦੀ ਹੈ। ਪਰ ਜਦੋਂ ਕਹਾਣੀ ਰੱਬ ਨੂੰ ਮਿਲਣ ਦੀ ਆਏਗੀ, ਉਦੋਂ ਇਹ ਰਿਸ਼ਤਾ ਕਾਮਯਾਬ ਨਹੀਂ ਹੋ ਸਕੇਗਾ। ਮਾਫ ਕਰਿਓ, 99% ਅਸੀਂ ਜਿੰਨੇ ਲੋਕ ਆ, ਅਸੀਂ ਕਿਸੇ ਇੱਛਾ ਕਰਕੇ, ਸੁੱਖ ਕਰਕੇ ਗੁਰੂ ਕੋਲ ਆਈਦਾ। ਇਸੇ ਲਈ ਤਾਂ ਜਦੋਂ ਦੁੱਖ ਆਉਂਦੇ ਨੇ ਉਦੋਂ ਲੋਕ ਟੁੱਟ ਜਾਂਦੇ ਨੇ। ਦੁੱਖ ਆਉਂਦੇ ਨੇ ਫਿਰ ਇਤਰਾਜ਼ ਕਰਦੇ ਨੇ, ਸਾਡੀ ਇੱਛਾ ਪੂਰੀ ਨਹੀਂ ਹੋਈ, ਅਰਦਾਸ ਨਹੀਂ ਪੂਰੀ ਹੋਈ। ਪਾਤਸ਼ਾਹ ਨੇ ਬਾਣੀ ਅੰਦਰ ਹਰ ਇੱਕ ਸਬਜੈਕਟ ਨੂੰ ਛੂਹਿਆ, ਇੱਥੋਂ ਤੱਕ ਕਿਹਾ ਤੂੰ ਭੁੱਲ ਜਾਏਂਗਾ ਇਹ ਗੱਲ, ਜਿਹੜੀਆਂ ਪਿੱਛੇ 10 ਅਰਦਾਸਾਂ ਪੂਰੀਆਂ ਹੋਈਆਂ ਨੇ, ਇੱਕ ਅੱਧੀ ਪੂਰੀ ਨਹੀਂ ਹੋਈ ਤੂੰ ਰੁੱਸ ਜਾਣਾ, ਕਿਉਂਕਿ ਤੇਰੇ ਅੰਦਰ ਪ੍ਰੇਮ ਹੈ ਹੀ ਨਹੀਂ, ਤੂੰ ਤੇ ਆਪਣੀ ਲੋੜ ਕਰਕੇ ਆ ਰਿਹਾ ਸੀ। 10 ਵਸਤੂ ਲੈ ਪਾਛੈ ਪਾਵੈ, ਉਹ ਤੂੰ ਭੁੱਲ ਜਾਣਾ, ਇੱਕ ਵਸਤ ਕਾਰਨ ਵਿਖੋਟ ਗਵਾਵੈ, ਇੱਕ ਭੀ ਨਾ ਦੇ 10 ਭੀ ਹਿਰ ਲੈ, ਤਉ ਮੂੜਾ ਕੋ ਕਹਾਂ ਕਰੇ। ਮੂਰਖ ਬੰਦਿਆ, ਰੱਬ ਇੱਕ ਬਿਨਾਂ ਦਵੇ ਪਹਿਲੀਆਂ ਵੀ ਖੋਲੇ, ਤੂੰ ਕੀ ਕਰ ਲਿਆ? ਕਿਉਂਕਿ ਉਹਨੇ ਤੈਨੂੰ ਉਹ ਸਭ ਕੁਝ ਦਿੱਤਾ ਹੈ ਔਰ ਤੇਰਾ ਸੰਬੰਧ ਗੁਰੂ ਨਾਲ, ਰੱਬ ਨਾਲ, ਧਰਮ ਨਾਲ ਇੱਥੋਂ ਤੱਕ ਹੀ ਰਿਹਾ, ਮੇਰੀ ਇੱਛਾ ਪੂਰੀ ਹੁੰਦੀ ਰਹੇ। ਮੈਂ ਇੱਕ ਦਿਨ ਦਰਬਾਰ ਸਾਹਿਬ ਤੋਂ ਵੀ ਬੇਨਤੀ ਕਹੀ, ਧਰਤੀ ਦੇ 70% ਲੋਕ ਧਾਰਮਿਕ ਨੇ ਪੂਰੇ ਵਰਲਡ ਵਿੱਚ। ਕੋਈ ਨਾ ਕੋਈ ਚਿੰਨ੍ਹ ਤੁਹਾਨੂੰ ਧਰਮ ਦਾ ਕਿਸੇ ਨਾ ਕਿਸੇ ਘਰ ਵਿੱਚੋਂ ਮਿਲ ਜਾਏਗਾ। ਭਾਵੇਂ ਉਹ ਕਿਸੇ ਧਰਮ ਨੂੰ ਮੰਨ ਰਿਹਾ ਹੈ, ਕੋਈ ਪੂਜਾ ਪਾਠ ਕਰ ਰਿਹਾ, ਕੋਈ ਦੇਵੀ ਦੇਵਤੇ ਨੂੰ ਮੰਨ ਰਿਹਾ, ਕੁਝ ਨਾ ਕੁਝ ਕਰ ਰਿਹਾ, ਉਹ ਧਰਮ ਦਾ ਕਰਮ ਕਰ ਰਿਹਾ, ਉਹਨੂੰ ਰੱਬ ਨਾਲ ਧਾਰਮਿਕ ਕਰਮ ਤੌਰ ਤੇ 70% ਧਰਤੀ ਦੇ ਲੋਕ ਧਾਰਮਿਕ ਨੇ ਤੇ ਸਾਧ ਸੰਗਤ 0.5 ਲੋਕ ਜਿਹੜੇ ਨੇ ਉਹ ਪੂਰੇ ਵਰਲਡ ਵਿੱਚ ਧਰਮ ਵਿੱਚ ਕਾਮਯਾਬ ਹੋ ਰਹੇ ਨੇ। ਬਾਕੀ ਮਾਫ ਕਰਿਓ, ਸਾਰੇ ਦੇ ਸਾਰੇ ਫੇਲ ਹੋ ਰਹੇ।
ਹੁਣ ਕਿਸੇ ਬਿਜ਼ਨਸ ਵਿੱਚੋਂ ਇੰਨੀ ਵੱਡੀ ਤਾਦਾਦ ਵਿੱਚ ਦੁਨੀਆ ਫੇਲ ਹੋਵੇ, ਉਹਦੇ ਬਾਰੇ ਸੋਚਣਾ ਚਾਹੀਦਾ ਹੈ, ਇਹਦੇ ਵਿੱਚ ਕਾਮਯਾਬ ਕਿਉਂ ਨਹੀਂ ਹੋ ਰਹੇ? ਸਤਿਗੁਰਾਂ ਕਿਹਾ ਲੋਕ ਨਿਰਇੱਛਤ ਨਹੀਂ ਹੋ ਰਹੇ, ਨਿਰਕਾਮਨਾ ਨਹੀਂ ਹੋ ਰਹੇ, ਸਾਰੀ ਉਮਰ ਲੰਘ ਜਾਂਦੀ ਹੈ। ਇੱਕ ਨੁਕਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਔਰ ਸਤਿਗੁਰਾਂ ਦਸਾਂ ਜਾਮਿਆਂ ਵਿੱਚ ਸਾਨੂੰ ਸਮਝਾਇਆ, ਕਿਸੇ ਚੀਜ਼ ਦੀ ਲੋੜ ਹੈ ਗੁਰੂ ਕੋਲੋਂ ਮੰਗ, ਇਹ ਨਹੀਂ ਕਿ ਮੰਗਣਾ ਨਹੀਂ। ਫਿਰ ਉਹ ਗੁਰੂ ਕਾਹਦਾ ਜੇ ਆਪਾਂ ਮੰਗੀਏ ਤੇ ਦਵੇ ਨਾ, ਇੱਛਾ ਨਾ ਪੂਰੀ ਹੋਵੇ, ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਪਰ ਸਤਿਗੁਰਾਂ ਕਿਹਾ ਭਾਈ ਇਹ ਨਾ ਹੋਵੇ ਤੇਰੀ ਸਾਰੀ ਉਮਰ ਇੱਛਾ ਵਿੱਚ ਹੀ ਲੰਘ ਜਾਏ, ਤੇਰੀ ਸਾਰੀ ਉਮਰ ਮੰਗਦੇ ਹੀ ਲੰਘ ਜਾਏ, ਤੇਰੀ ਸਾਰੀ ਉਮਰ ਮੰਗਾਂ ਹੀ ਨਾ ਪੂਰੀਆਂ ਹੋਣ, ਏਦਾਂ ਤਾਂ ਤੂੰ ਪਦਾਰਥਾਂ ਤੱਕ ਰਹਿ ਜਾਏਗਾ। ਕਦੇ ਨਾ ਕਦੇ ਜੀਵਨ ਵਿੱਚ ਲੋੜ ਪੂਰੀ ਹੋਣ ਤੋਂ ਬਾਅਦ ਤੇਰੇ ਅੰਦਰ ਪ੍ਰੇਮ ਪੈਦਾ ਹੋਣਾ ਚਾਹੀਦਾ ਹੈ, ਭਾਉ ਪੈਦਾ ਹੋਣਾ ਚਾਹੀਦਾ ਹੈ। ਜਿੱਦਣ ਤੂੰ ਉਸ ਭਾਉ ਨੂੰ, ਉਸ ਸਿਖਰ ਨੂੰ ਟੱਚ ਕਰ ਜਾਏਗਾ, ਉਦਣ ਤੇਰੇ ਅੰਦਰ ਕੋਈ ਇੱਛਾ ਨਹੀਂ ਰਹਿ ਗਈ, ਪਦਾਰਥ ਨਹੀਂ ਵੀ ਹੋਣਗੇ, ਤੂੰ ਰੱਜਿਆ ਹੋਇਆ। ਇਹ ਕਿਸ ਤਰ੍ਹਾਂ ਦੀ ਗੁਰਸਿੱਖੀ ਹੈ ਜਿੱਥੇ ਪਦਾਰਥ ਹੈ ਵੀ ਨਹੀਂ ਤਾਂ ਵੀ ਤੁਸੀਂ ਰੱਜੇ ਹੋਏ ਹੋ। ਜੇ ਦੁਨਿਆਵੀ ਤੌਰ ਤੇ ਸੋਚੋ ਤੇ ਸਾਰੀ ਉਮਰ ਲੋੜਾਂ ਨਹੀਂ ਪੂਰੀਆਂ ਹੋਣੀਆਂ। ਕੋਈ ਬੰਦਾ ਮੈਨੂੰ ਦੱਸ ਦਿਓ ਜਿਹੜਾ ਕਹੇ ਹੁਣ ਤਾਂ ਸਾਰੀਆਂ ਹੀ ਲੋੜਾਂ ਪੂਰੀਆਂ ਹੋ ਗਈਆਂ, ਹੋਏ ਨਹੀਂ ਸਕਦੀਆਂ। ਪਹਿਲਾਂ ਉਹ ਆਪਣੇ ਬਾਰੇ ਮੰਗਦਾ, ਫਿਰ ਬੱਚਿਆਂ ਬਾਰੇ ਮੰਗਦਾ, ਫਿਰ ਪੋਤਿਆਂ ਬਾਰੇ ਮੰਗਦਾ, ਇੰਨੇ ਨੂੰ ਸਰੀਰ ਬੁੱਢਾ ਹੋ ਕੇ ਰੋਗੀ ਹੋ ਜਾਂਦਾ, ਫਿਰ ਆਪਣੇ ਬਾਰੇ ਮੰਗਦਾ, ਤੰਦਰੁਸਤ ਹੋ ਜਾਂਦਾ। ਸਤਿਗੁਰਾਂ ਬਚਨ ਕਿ ਇੱਛਾ ਪੂਰੀ ਨਹੀਂ ਹੁੰਦੀ, ਉਮਰ ਘਟਦੀ ਜਾਂਦੀ ਹੈ, ਇੱਛਾਵਾਂ ਵੱਧਦੀਆਂ ਜਾਂਦੀਆਂ ਨੇ, ਅੱਧ ਵਿਚਕਾਰ ਬੰਦੇ ਦੀ ਉਮਰ ਮੁੱਕ ਜਾਂਦੀ ਹੈ, ਇਹ ਫਿਰ ਦੁਬਾਰਾ ਜਨਮ ਮਰਨ ਦੇ ਗੇੜ ਵਿੱਚ ਪੈਂਦਾ ਹੈ। ਇਸੇ ਲਈ ਹਜ਼ੂਰ ਨੇ ਕਿਹਾ ਕਦੇ ਨਾ ਕਦੇ ਨਿਰਇੱਛਤ ਹੋਣ ਵਾਸਤੇ ਤੁਰ। ਉਹ ਤੂੰ ਉਦੋਂ ਹੋ ਸਕਦਾ ਜਦੋਂ ਪ੍ਰੇਮ ਪੈਦਾ ਹੋ ਜਾਏ, ਇੱਛਾਵਾਂ ਨਹੀਂ ਮੁੱਕਣੀਆਂ। ਪਰ ਜਦੋਂ ਪ੍ਰੇਮ ਪੈਦਾ ਹੋ ਜਾਏ, ਇੱਛਾ ਪੈਦਾ ਹੀ ਨਹੀਂ ਹੋਏਗੀ ਅੰਦਰ। ਜਦੋਂ ਪ੍ਰੇਮ ਪੈਦਾ ਹੋ ਜਾਏ ਫਿਰ ਕੋਈ ਇੱਛਾ ਨਹੀਂ ਹੋਏਗੀ, ਤੁਸੀਂ ਨਿਰਇੱਛਤ ਹੋ ਜਾਓਗੇ। ਉਸ ਪ੍ਰੇਮ ਵਿੱਚ ਸਾਹਿਬ ਨੇ ਕਿਹਾ ਮਰਨਾ ਪੈਂਦਾ ਹੈ। ਪ੍ਰੇਮ ਮਰਨ, ਜਦੋਂ ਤੂੰ ਉਸ ਦੇ ਅੰਦਰ ਮਰਨਾ ਸ਼ੁਰੂ ਕਰ। ਹੁਣ ਮੁਰਦੇ ਦੀ ਕੀ ਇੱਛਾ ਹੈ? ਮੁਰਦੇ ਨੂੰ ਥੱਲੇ ਲਟਾ ਦਿਓ ਤਾਂ ਵੀ ਠੀਕ ਹੈ, ਮੁਰਦੇ ਨੂੰ ਕਿਸੇ ਚੰਦਨ ਚਿਖਾ ਤੇ ਪਾ ਦਿਓ ਤਾਂ ਵੀ ਠੀਕ ਹੈ। ਜੇ ਮਿਰਤਕ ਕੋ ਚੰਦਨ ਚੜਾਵੇ, ਉਸ ਤੇ ਕਹੋ ਕਵਣ ਫਲ ਪਾਵੇ। ਜੇ ਮਿਰਤਕ ਕੋ ਬਿਸ਼ਟਾ ਮਾਹੇ ਰੁਲਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਮੁਰਦੇ ਦੀ ਕੋਈ ਇੱਛਾ ਨਹੀਂ ਹੈ। ਮਰੇ ਬੰਦੇ ਦੇ ਮੂੰਹ 'ਚ ਘਿਓ ਖੰਡ ਪਾਈ ਜਾਓ, ਉਹਨੂੰ ਕੀ ਫਰਕ ਹੈ? ਪਾਉਂਦੇ ਨੇ ਲੋਕ। ਮੁਰਦੇ ਦੀ ਇੱਛਾ ਹੀ ਨਹੀਂ ਹੈ। ਕੋਈ ਦੱਸ ਦਿਓ ਕਿਸੇ ਮੁਰਦੇ ਦੇ ਮੂੰਹ 'ਚ ਘਿਓ ਖੰਡ ਪਾਈ ਹੋਵੇ, ਉਹਨੇ ਨਿਗਲ ਲਿਆ ਹੋਵੇ, ਇਹ ਤੇ ਹੋਏ ਨਹੀਂ ਸਕਦਾ, ਉਹਦੀ ਇੱਛਾ ਹੀ ਨਹੀਂ ਹੈ ਕੋਈ, ਉਹ ਮਰ ਚੁੱਕਾ ਹੈ। ਏਦਾਂ ਸਾਹਿਬ ਨੇ ਕਿਹਾ ਪ੍ਰੇਮ ਤੈਨੂੰ ਮੁਰਦਾ ਕਰ ਦੇਗਾ, ਸੰਸਾਰ ਵੱਲੋਂ ਤੂੰ ਮੁਰਦਾ ਹੋ ਜਾਏਗਾ, ਤੇਰੀ ਕੋਈ ਇੱਛਾ ਨਹੀਂ ਰਹੇਗੀ। ਜਿੱਦਣ ਮੁਰਦਾ ਹੋ ਗਿਆ ਉਦਣ ਮੁਰੀਦ ਹੈ, ਜਿੱਦਣ ਮੁਰਦਾ ਹੋ ਗਿਆ ਉਦਣ ਸੇਵਕ ਹੈ। ਸਭ ਤੋਂ ਔਖਾ ਪਤਾ ਕੀ ਹੈ? ਸੇਵਕ ਬਣਨਾ।
ਸਭ ਕੁਝ ਬਣਨਾ ਸੌਖਾ ਹੈ, ਕਿਉਂਕਿ ਉਹ ਜਿਉਂਦਿਆਂ ਜੀ ਬਣਨਾ ਪੈਂਦਾ ਹੈ। ਜਿਉਂਦਿਆਂ ਜੀ ਕੋਈ ਗਿਆਨੀ ਬਣ ਸਕਦਾ ਹੈ, ਜਿਉਂਦਿਆਂ ਜੀ ਕੋਈ ਬਾਹਰੀ ਤੌਰ ਤੇ ਸੰਤ ਵੀ ਬਣ ਸਕਦਾ ਹੈ, ਜਿਉਂਦਿਆਂ ਤੌਰ ਤੇ ਕੋਈ ਬਾਹਰੀ ਜੀ ਕੇ ਕੁਝ ਵੀ ਬਣ ਸਕਦਾ ਹੈ, ਧਨਵਾਨ, ਵਿਦਵਾਨ, ਭਲਵਾਨ ਕੁਝ ਵੀ ਹੋ ਸਕਦਾ ਹੈ। ਜਦੋਂ ਗੁਰੂ ਦੇ ਦਰ ਤੇ ਸੇਵਕ ਬਣਨਾ, ਉਹ ਜਿਉਂਦਿਆਂ ਨਹੀਂ, ਉਹ ਮਰ ਕੇ ਹੋਇਆ ਜਾਂਦਾ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਮੁਰਦੇ ਦਾ ਅਰਥ ਕੀ? ਉਹਦੀ ਇੱਛਾ ਮੁੱਕ ਗਈ, ਕੋਈ ਇੱਛਾ ਨਹੀਂ।